ਵਿੱਚ YouTube sample ਤਾਂ ਸਭ ਨੇ ਦੇਖਿਆ ਹੋਊਗਾ, ਪਰ YT studio ਇਹ ਉਹਨਾਂ ਦੇ ਫੋਨ 'ਚ ਹੀ ਹੋਊਗਾ ਜਿਹੜੇ YouTube channel ਚਲਾਉਂਦੇ ਆ। YT studio ਮਤਲਬ YouTube studio, ਇੱਥੋਂ ਪਤਾ ਲੱਗਦਾ ਵੀ ਕਿੰਨੇ ਦਿਨਾਂ ਦੇ ਵਿੱਚ ਕਿੰਨੇ ਲੱਖ ਰੁਪਏ ਕਮਾਇਆ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ ਕਲੱਬ ਵੱਲੋਂ ਅਕਸਰ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਬਣਾਈ ਜਾਂਦੀ ਆ। ਉਸ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਹੀ ਸੰਗਤਾਂ ਸਾਹਮਣੇ ਹੱਥ ਜੋੜੇ ਜਾਂਦੇ ਨੇ ਵੀ ਤੁਸੀਂ ਇਹ ਵੀਡੀਓ ਪੂਰੀ ਦੇਖਣੀ ਆ, ਲਾਈਕ, ਕਮੈਂਟ, ਸ਼ੇਅਰ ਵੀ ਕਰਨੀ ਆ। ਜਦੋਂ ਕਲੱਬ ਮੈਂਬਰ ਤੁਹਾਡੇ ਸਾਹਮਣੇ ਹੱਥ ਜੋੜਦੇ ਨੇ ਤੇ ਇਹ ਗੱਲਾਂ ਜਿਹੜੇ ਮੇਰੇ ਰਿਸ਼ਤੇਦਾਰ ਨੇ ਜਾਂ ਮੇਰੇ ਦੋਸਤ ਮਿੱਤਰ ਨੇ, ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਬਈ ਮੈਂ ਬਾਰ-ਬਾਰ ਲੋਕਾਂ ਦੀਆਂ ਮਿੰਨਤਾਂ ਕਰਦਾ, ਤਰਲੇ ਕਰਦਾ ਵੀ ਵੀਡੀਓ ਪੂਰੀ ਦੇਖ ਲਿਓ ਜੀ, ਵੀਡੀਓ ਪੂਰੀ ਦੇਖ ਲਿਓ ਜੀ। ਕਹਿਣ ਤੋਂ ਭਾਵ ਇੱਕ ਮੰਗਤੇ ਦੇ ਰੂਪ ਵਿੱਚ ਜਦੋਂ ਵੀਡੀਓ ਸ਼ੁਰੂ ਕਰਦੇ ਆ, ਪਹਿਲਾਂ ਹੀ ਹੱਥ ਜੋੜ ਕੇ ਮੰਗਣ ਲੱਗ ਜਾਂਦਾ ਗਾ, ਜਾਣੀ ਇਹ ਚੀਜ਼ਾਂ ਬੁਰੀਆਂ ਲੱਗਦੀਆਂ ਨੇ। ਪਰ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਵੀ ਸਿਰਫ ਹੱਥ ਜੋੜਨ ਦੇ ਨਾਲ ਹੀ YouTube ਤੋਂ ਲੱਖਾਂ ਰੁਪਈਆ ਮੈਂ ਕਮਾ ਚੁੱਕਿਆ ਹੁਣ ਤੱਕ। ਤੁਸੀਂ ਦੇਖੋ ਵੀ ਬੁਲਟ ਮੋਟਰਸਾਈਕਲ ਮੇਰੇ ਕੋਲੇ, ਥਾਰ ਗੱਡੀ ਮੇਰੇ ਕੋਲੇ, ਤੇ ਥੋੜ੍ਹੇ ਸਾਲਾਂ ਦੇ ਵਿੱਚ, ਆਉਂਦੇ ਥੋੜ੍ਹੇ ਸਮੇਂ ਦੇ ਵਿੱਚ ਫੋਰਚੂਨਰ ਗੱਡੀ ਆਪਾਂ ਲੈ ਲੈਣੀ ਹੈ। ਇਹ YouTube ਚੀਜ਼ ਹੀ ਇਹੋ ਜਿਹੀ ਆ, ਜਿਹੜਾ ਬੰਦਾ YouTube ਤੋਂ ਕਮਾਈ ਕਰਨ ਲੱਗ ਜੇ, ਉਹਨੂੰ ਹੋਰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਦੇਖ ਲਓ ਵੀ ਆਪਣੀ ਵੀਡੀਓ ਅਪਲੋਡ ਹੋਣ ਸਾਰ ਹੀ ਲੱਖਾਂ ਦੇ ਵਿੱਚ ਵਿਊ ਆ ਜਾਂਦੇ ਨੇ। ਜਿਹੜੇ ਮਰਜ਼ੀ ਵਿਸ਼ੇ ਤੇ, ਟੌਪਿਕ ਤੇ ਵੀਡੀਓ ਪਾ ਲਓ, ਵੀਡੀਓ ਨਾਲ ਦੀ ਨਾਲ ਮਿਲੀਅਨ ਤੇ। ਜਾਣੀ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ, ਇੰਨਾ ਕੁ ਜ਼ਿਆਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਇੰਨੇ ਕੁ ਜ਼ਿਆਦਾ ਪੈਸੇ ਬਣ ਰਹੇ ਨੇ YouTube ਤੋਂ। ਫਿਰ YouTube ਤੇ ਲੋਕਾਂ ਸਾਹਮਣੇ ਹੱਥ ਅੱਡਣ ਦੇ ਵਿੱਚ ਕਿੱਡੀ ਕੁ ਵੱਡੀ ਸਮੱਸਿਆ ਆ ਗਈ? ਇੰਨੇ ਜ਼ਿਆਦਾ ਪੈਸੇ ਬਣਦੇ ਨੇ ਵੀ ਇੱਥੇ ਤੱਕ ਅਸੀਂ ਤਾਂ ਲੋਕਾਂ ਦੇ ਪੈਰੀਂ ਹੱਥ ਵੀ ਲਾ ਦਾਂਗੇ ਵੀ ਹਾਂ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਾਡੀਆਂ ਵੀਡੀਓ ਦੇਖਦੇ ਰਹੇ ਤੇ ਸਾਨੂੰ ਇਸੇ ਤਰ੍ਹਾਂ ਸਾਡੇ ਖਾਤੇ ਦੇ ਵਿੱਚ ਪੈਸੇ ਆਉਂਦੇ ਰਹਿਣਗੇ ਜੇ ਤੁਸੀਂ ਸਾਡੇ ਨਾਲ ਜੁੜੇ ਰਹੇ। ਆਪਾਂ ਅੱਜ ਗੱਲ ਕਰਨੀ ਆ ਪਿਛਲੇ ਥੋੜ੍ਹੇ ਦਿਨਾਂ ਦੀ, ਜਿਹੜੀਆਂ ਆਪਾਂ ਵੀਡੀਓ ਬਣਾਈਆਂ ਨੇ ਪਿੰਡ ਦੀਆਂ।
ਜਿਨ੍ਹਾਂ ਦੇ ਵਿੱਚ ਆਪਾਂ ਕਿਹਾ ਸੀਗਾ ਵੀ ਤੁਸੀਂ ਸਾਥ ਦੇਣਾ ਗਾ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਗਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਵੀ ਕਰਨੀ ਆ ਆਪਣੇ ਦੋਸਤਾਂ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ। ਆਪਾਂ ਉਹਦੀ ਗੱਲ ਕਰਨੀ ਹੈ। ਜੇ ਆਪਾਂ ਗੱਲ ਕਰੀਏ ਸਮੇਂ ਦੀ ਵੀ ਸਮਾਂ ਲੋਕਾਂ ਕੋਲ ਬਹੁਤ ਘੱਟ ਆ, ਪਰ ਮੈਂ ਆਪਦੀ ਗੱਲ ਕਰਦਾ। ਮੈਂ ਕਦੇ ਵੀ ਕਿਸੇ ਵੀ ਵੀਡੀਓ ਦੇ ਵਿੱਚ ਆਪਦੀ ਗੱਲ ਨਹੀਂ ਕੀਤੀ ਵੀ ਮੈਂ ਕੀ ਕਰਦਾ, ਮੇਰਾ ਕੰਮ ਕਾਰ ਕੀ ਹੈ ਜਾਂ ਮੈਂ ਕਿੰਨੇ ਵਜੇ ਉੱਠਦਾ ਨਾ। ਪਰ ਅੱਜ ਮੇਰੀ ਮਜਬੂਰੀ ਹੈ ਇਹ ਗੱਲ ਦੱਸਣ ਦੀ, ਕਿਉਂਕਿ ਇਹ ਵਿਸ਼ਾ ਹੀ ਇਹੋ ਜਿਹਾ ਆ ਗਿਆ ਸਾਹਮਣੇ ਵੀ ਜਿਹੜਾ ਬੰਦਾ ਮਸ਼ੀਨੀ ਯੁੱਗ ਦੇ, ਮਸ਼ੀਨਰੀ ਯੁੱਗ ਦੇ ਵਿੱਚ ਵੀ ਇਹ ਕਹਿੰਦਾ ਗਾ ਵੀ ਇਹ ਮੇਰੇ ਕੋਲ ਸਮਾਂ ਨਹੀਂ ਹੈਗਾ ਵੀਡੀਓ ਦੇਖਣ ਦਾ, ਉਹ ਬੰਦੇ ਲਈ ਮੈਨੂੰ ਆਪਦੀ ਐਗਜ਼ਾਮਪਲ ਦੇਣੀ ਪੈਣੀ ਅੱਜ ਵੀ। ਹਰ ਰੋਜ਼ ਅੰਮ੍ਰਿਤ ਵੇਲੇ 4 ਵਜੇ ਦਾ ਅਲਾਰਮ ਮੇਰਾ ਲੱਗਿਆ ਹੁੰਦਾ ਜੀ। 4 ਵਜੇ ਉੱਠਣ ਤੋਂ ਬਾਅਦ ਆਪਦੇ ਬਾਹਰਲੇ ਘਰ ਦਾ, ਮੱਝਾਂ ਦਾ ਸਾਰਾ ਕੰਮ ਕਾਰ ਨਿਬੇੜ ਕੇ 8, 8:30 ਨੂੰ ਦੁਬਾਰੇ ਨਹਾ ਧੋ ਕੇ, ਰੋਟੀ ਪਾਣੀ ਖਾ ਕੇ ਦੁਬਾਰੇ ਆਪਦਾ ਖੇਤ ਨੂੰ ਜਾਂ ਬਾਗ 'ਚ ਜਾਂ ਜਿੱਥੇ ਵੀ ਕੋਈ ਕੰਮ ਕਾਰ ਹੁੰਦਾ ਜਾਂ ਕੋਈ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਉੱਥੇ ਪਹੁੰਚ ਜਾਈਦਾ। ਉੱਧਰ ਜਾ ਕੇ ਆਪਦਾ ਦੁਬਾਰੇ ਵਾਪਸ ਆ ਕੇ ਜਦੋਂ ਵੀ ਕੋਈ ਆਪਣੇ ਨਗਰ pandori ਦਾ ਨੌਜਵਾਨ ਜਾਂ ਸੀਨੀਅਰ ਸੇਵਾਦਾਰ ਕੋਈ ਵੀ ਆ, ਜਿਹਦਾ ਆਪਣੇ ਦਾ ਕਿਸੇ ਦਾ ਚੈਨਲ ਚੱਲਦਾ, ਕਿਸੇ ਦਾ ਫੇਸਬੁੱਕ ਪੇਜ ਚੱਲਦਾ, ਆਉਣ ਸਾਰ ਜਦੋਂ ਰੋਟੀ ਖਾਣੀ ਹੁੰਦੀ ਹੈ ਦੁਪਹਿਰ ਦੀ, ਤੇ ਉਦੋਂ ਵੀਡੀਓ ਲਾ ਕੇ ਰੱਖ ਦਈਦੀ ਆ ਉਹਨਾਂ ਦੀ। ਹੁਣ ਆਪਣੇ ਪਿੰਡ ਕਿੰਨੇ ਸਿੰਗਰ ਨੇ, ਕਿੰਨੇ ਆਪਣੇ ਪਿੰਡ ਯੂਟਿਊਬਰ ਨੇ, ਕਿੰਨੇ ਆਪਣੇ ਪਿੰਡ ਫੇਸਬੁੱਕੀ ਨੇ, ਸਾਰਿਆਂ ਦੀਆਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਦੇਖਣੀ। ਕਾਰਨ ਕੀ ਉਹਦਾ? ਕਿਉਂਕਿ ਮੇਰੇ ਮਨ ਦੇ ਵਿੱਚ ਇਹ ਹੁੰਦਾ ਵੀ ਜੇ ਕੋਈ ਆਪਣੇ ਪਿੰਡ ਦਾ ਬੰਦਾ ਇਸ YouTube ਦੀ ਸਹਾਇਤਾ ਨਾਲ ਜਾਂ ਇਸ ਫੇਸਬੁੱਕ ਦੀ ਸਹਾਇਤਾ ਨਾਲ ਚਾਰ ਪੈਸੇ ਜੋੜ ਸਕਦਾ, ਚਾਰ ਪੈਸੇ ਕਮਾ ਸਕਦਾ, ਤਾਂ ਸਿਰਫ 5 ਮਿੰਟ ਦੀ ਵੀਡੀਓ ਦੇਖਣ ਨਾਲ ਆਪਣਾ ਕੀ ਘਸਦਾ। ਹੁਣ ਜਿੰਨੇ ਵੀ ਜਗਦੀਪ pandori ਹੋ ਗਿਆ, ਸੁੱਖ ਜੌਹਲ ਹੋ ਗਿਆ, ਆਪਣੇ ਰਣਜੀਤ ਸਿੰਘ ਗਰੇਵਾਲ ਜੀ ਹੋ ਗਏ, ਉਹ ਵੀ ਜਿੰਨੇ ਵੀਡੀਓ ਪਾਉਂਦੇ ਨੇ ਇਹ, ਨਾਲ ਦੀ ਨਾਲ ਪਹਿਲਾਂ ਵੀਡੀਓ ਦੇਖੀ ਦੀ ਆ, ਲਾਈਕ ਵੀ ਕਰੀਦਾ ਤੇ ਕਮੈਂਟ ਵੀ ਕਰੀਦਾ। ਕਮੈਂਟ ਸਿਰਫ ਉਸ ਵੀਡੀਓ ਤੋਂ ਕਰੀਦਾ ਜਿਹੜੀ ਆਪਣੇ ਮਨ ਨੂੰ ਭਾਉਂਦੀ ਆ, ਮੰਨ ਲਓ ਵੀ ਧਾਰਮਿਕ ਆ ਜਾਂ ਸਮਾਜਿਕ ਆ। ਕੋਈ ਪਿਆਰ ਮੁਹੱਬਤ ਵਾਲੀਆਂ ਵੀਡੀਓ ਨਾ ਤਾਂ ਮੈਂ ਲਾਈਕ ਕਰਦਾ, ਨਾ ਮੈਂ ਉਹਦਾ ਕਮੈਂਟ ਕਰਦਾ, ਪਰ ਮੈਂ ਦੇਖ ਜ਼ਰੂਰ ਲੈਂਦਾ, ਕਿਉਂਕਿ ਵਾਚ ਟਾਈਮ ਤਾਂ ਪੂਰਾ ਕਰਨਾ ਹੀ ਹੁੰਦਾ, ਆਪਣੇ ਦੋਸਤ ਮਿੱਤਰ ਨੇ ਸਾਰੇ। ਕਿਉਂਕਿ ਕੱਲ੍ਹ ਪਰਸੋਂ ਹੀ ਦੇਖ ਲਓ, ਕੱਲ੍ਹ ਪਰਸੋਂ ਇੱਕ ਵੀਰੇ ਦਾ ਉਹ ਆਇਆ, ਆਪਣਾ ਗਾਣਾ ਆਇਆ ਨਵਾਂ, ਰਵੀ ਦਾ, ਜਿਹੜਾ ਥੋੜ੍ਹੇ ਦਿਨ ਪਹਿਲਾਂ ਕੈਨੇਡਾ ਗਿਆ ਮੁੰਡਾ, ਲਗਭਗ 2-4 ਮਹੀਨੇ ਹੋ ਗਏ ਉਹਨੂੰ ਕੈਨੇਡਾ ਗਏ ਨੂੰ, ਤੇ ਉਹਦਾ ਨਵਾਂ ਗਾਣਾ ਆਇਆ YouTube ਤੇ। ਤੇ ਉਹਦਾ ਲਿੰਕ ਮੇਰੇ ਕੋਲ ਆਇਆ ਵੀ ਉਹਨਾਂ ਦੇ ਸ਼ਾਇਦ ਫਾਦਰ ਸਾਹਿਬ ਨੇ ਭੇਜਿਆ ਸੀ, ਕਾਬਲ ਸਿੰਘ ਦਾ ਮੁੰਡਾ।
ਤੇ ਉਹ ਲਿੰਕ ਓਪਨ ਵੀ ਕੀਤਾ ਤੇ ਵੀਡੀਓ ਵੀ ਪੂਰੀ ਦੇਖੀ, ਲਾਈਕ ਵੀ ਕੀਤਾ ਤੇ ਸ਼ੇਅਰ ਵੀ ਕੀਤੀ, ਸਟੇਟਸ ਤੇ ਵੀ ਪਾਈ ਵੀ ਇਹ ਮੁੰਡਾ ਆਪਣੇ ਪਿੰਡ ਦਾ ਗਾ, ਇਹਨੂੰ ਸਹਿਯੋਗ ਕਰੋ। ਇੱਕ ਮੁੰਡਾ ਤੁਸੀਂ ਦੇਖੋ ਵੀ ਹਜੇ ਮੈਨੂੰ ਨਾ ਤਾਂ ਉਹ ਮਿਲਿਆ ਕਦੇ ਇੰਨਾ, ਕਿਉਂਕਿ ਉਹ ਵਾਲੀਬਾਲ ਖੇਡਦਾ ਸੀ, ਵੀਰੇ ਉਹਨਾਂ ਦਾ ਆੜੀ ਆ, ਮੈਨੂੰ ਨਹੀਂ ਮਿਲਿਆ ਇੰਨਾ, ਮਾੜਾ ਮੋਟਾ ਚੱਲ ਮਿਲਦੇ ਰਹੇ, ਪਰ ਜਾਣਕਾਰ ਘੱਟ ਸੀ ਇੱਕ ਦੂਜੇ ਦੇ। ਫਿਰ ਵੀ ਸਿਰਫ ਪਿੰਡ ਦਾ ਮੁੰਡਾ ਹੋਣ ਕਰਕੇ ਉਹਦੀ ਪੂਰੀ ਵੀਡੀਓ ਦੇਖੀ ਵੀ, ਲਾਈਕ ਵੀ ਕੀਤੀ, ਕਮੈਂਟ ਵੀ ਕੀਤਾ, ਸ਼ੇਅਰ ਵੀ ਕੀਤੀ। ਇਸੇ ਤਰ੍ਹਾਂ ਆਪਣੇ ਸੌਦਾਗਰ ਸਿੰਘ ਦੋਧੀ ਦਾ ਪੋਤਾ ਗਾ ਟੋਨੀ, ਗੁਰਸੇਵਕ ਸਿੰਘ ਯਾਨੀ ਕਿ ਉਹਦਾ ਪੱਕਾ ਨਾਂ। ਦੇਖ ਲਓ ਵੀ ਉਹਦੀਆਂ ਇੰਨੀਆਂ ਵੀਡੀਓ ਆਉਂਦੀਆਂ ਨੇ YouTube ਤੇ, ਇੰਨੇ ਗਾਣੇ ਆਉਂਦੇ ਨੇ, ਉਹਦੇ ਵੀ ਗਾਣੇ ਸਾਰੇ ਸੁਣੀਦੇ ਨੇ ਤੇ ਪੂਰੇ ਦੇ ਪੂਰੇ ਲਾਈਕ ਤੇ ਕਮੈਂਟ ਕਰੀ, ਜੇ ਗਾਣਾ ਸਮਾਜਿਕ ਹੁੰਦਾ ਕਮੈਂਟ ਕਰੀਦਾ, ਨਹੀਂ ਇਕੱਲਾ ਲਾਈਕ ਕਰ ਦਈਦਾ। ਤੇ ਜਾਣੀ ਨਗਰ pandori ਦੇ ਵਿੱਚੋਂ ਕੋਈ ਇਹੋ ਜਿਹਾ ਵੀਰ ਜਿਹੜਾ YouTube ਚਲਾਉਂਦਾ ਹੋਵੇ ਜਾਂ Facebook ਚਲਾਉਂਦਾ ਹੋਵੇ ਤੇ ਉਹਦੀ ਵੀਡੀਓ ਨੂੰ ਲਾਈਕ ਜਾਂ ਕਮੈਂਟ ਜਾਂ ਸ਼ੇਅਰ ਨਾ ਕੀਤਾ ਹੋਵੇ, ਉਹ ਮੇਰੇ ਜਾਣੀ ਕਿ ਖਿਲਾਫ ਰੱਜ ਕੇ ਬੋਲ ਸਕਦਾ ਵੀ ਤੂੰ ਮੇਰੀ ਵੀਡੀਓ ਨਹੀਂ ਦੇਖੀ। ਠੀਕ ਹੈ ਜੀ। 4 ਵਜੇ ਤੋਂ ਲੈ ਕੇ, ਗਰਮੀ ਦੇ ਮੌਸਮ ਵਿੱਚ 4 ਵਜੇ ਤੋਂ ਉੱਠਿਆ ਸ਼ਾਮ ਨੂੰ 10 ਵੱਜ ਜਾਂਦੇ ਆ। ਦੁਪਹਿਰੇ ਜਵਾਕਾਂ ਨਾਲ ਵੀ ਖੇਡਣਾ ਹੁੰਦਾ ਤੇ ਜਵਾਕ ਵੀ ਜਾਣੀ ਸਾਂਭਣੇ ਹੁੰਦੇ ਆ, ਜੇ ਵਹੁਟੀ ਬਾਹਰ ਗਈ ਵੀ ਆ। ਦਿਨ ਭਰ ਦੀ ਭੱਜ ਨੱਠ ਦੇ ਬਾਅਦ ਵੀ ਜਿੰਨੇ ਆਪਣੇ ਨਗਰ ਦੇ ਯੂਟਿਊਬਰ ਨੇ, ਸਾਰਿਆਂ ਦੀ ਵੀਡੀਓ ਰੱਜ ਕੇ ਦੇਖੀ ਹੈ, ਕਿਉਂਕਿ ਸਾਡੇ ਮਨ ਦੇ ਵਿੱਚ ਇਹ ਨਹੀਂ ਹੁੰਦਾ ਵੀ ਫਲਾਨਾ ਬੰਦਾ ਕਾਮਯਾਬ ਨਾ ਹੋ ਜੇ, ਆਪਾਂ ਤੋਂ ਚਾਰ ਕਦਮ ਅੱਗੇ ਨਾ ਲੰਘ ਜੇ। ਠੀਕ ਹੈ ਜੀ। ਜਦੋਂ ਵੀਡੀਓ ਪਾਤੀ, ਆਪਣੇ ਕਲੱਬ ਵੱਲੋਂ ਕੋਈ ਵੀਡੀਓ ਅਪਲੋਡ ਕਰਤੀ, ਤਾਂ ਉਹਦੇ ਵਿੱਚ ਸਾਫ਼-ਸਾਫ਼ ਪਹਿਲਾਂ ਹੀ ਕਿਹਾ ਜਾਂਦਾ ਹੁੰਦਾ ਵੀ ਭਾਈ ਇਹ ਵੀਡੀਓ ਤੁਸੀਂ ਪੂਰੀ ਦੇਖਣੀ। ਹੁਣ ਤੁਸੀਂ ਗਿਣਤੀ ਦੀ ਵੀਡੀਓ ਮੇਰੇ ਚੈਨਲ ਤੋਂ ਐਂ ਲੱਭ ਕੇ ਦਿਖਾ ਦਿਓ ਵੀ ਸਿਰਫ ਪੰਜ ਜਾਂ ਸੱਤ ਵੀਡੀਓ ਹੋਣਗੀਆਂ ਜਿਹਦੇ ਵਿੱਚ ਤੁਹਾਨੂੰ ਇਹ ਕਿਹਾ ਗਿਆ ਹੋਵੇ ਵੀ ਤੁਸੀਂ ਵੀਡੀਓ ਪੂਰੀ ਦੇਖਣੀ। ਬਾਕੀ ਪੂਰੇ ਚੈਨਲ ਤੇ ਜਿੰਨੀਆਂ ਵੀਡੀਓ ਨੇ, ਉਹਨਾਂ ਤੇ ਕੁਝ ਨਹੀਂ ਲਿਖਿਆ ਹੁੰਦਾ। ਸਿੰਪਲ ਵਾਹਿਗੁਰੂ ਜੀ ਲਿਖ ਕੇ ਅਪਲੋਡ ਕੀਤੀ ਹੁੰਦੀ ਆ, ਜਾਂ ਲਿਖਿਆ ਹੁੰਦਾ ਵੀ ਅੱਜ ਪੇਂਡੂ ਖੇਡਾਂ ਕਰਵਾਈਆਂ ਜਾਂ ਅੱਜ ਗੁਰਬਾਣੀ ਕੰਠ ਮੁਕਾਬਲੇ ਕਰਵਾਏ, ਫਲਾਨੇ ਬੰਦੇ ਨੂੰ ਸਨਮਾਨਿਤ ਕੀਤਾ, ਇਹ ਚੀਜ਼ਾਂ ਲਿਖੀਆਂ ਹੁੰਦੀਆਂ ਨੇ। ਪੂਰੇ 365 ਦਿਨ, ਸਾਲ ਦੇ ਪੂਰੇ 365 ਦਿਨ ਜੇ ਤੁਸੀਂ ਚੈਨਲ Sada pind pandori, ਜਾਣੀ ਕਿ ਸਾਡੇ ਕਲੱਬ ਦੇ ਚੈਨਲ ਦੀਆਂ ਪੰਜ ਸੱਤ ਵੀਡੀਓ ਨਹੀਂ ਪੂਰੀਆਂ ਦੇਖ ਸਕਦੇ, ਤਾਂ ਮੈਨੂੰ ਲੱਗਦਾ ਵੀ ਤੁਸੀਂ ਹਜੇ ਉਸ ਰਾਹ ਤੇ ਤੁਰੇ ਨਹੀਂ ਜਿਸ ਰਾਹ ਤੇ ਬਾਬੇ ਨਾਨਕ ਦੀ ਬਾਣੀ ਆਪਾਂ ਨੂੰ ਤੋਰਨਾ ਚਾਹੁੰਦੀ ਆ। ਹੁਣ ਤੁਸੀਂ ਇਹ ਦੇਖੋ ਵੀ ਜਸਪਾਲ ਸਿੰਘ ਜੀ ਸੇਵਾਦਾਰ, ਆਪਣੇ ਸਾਹਲ ਬਾਬਾ ਜੀ ਨੂੰ ਕਹਿੰਦੇ ਨੇ, ਉਹਨਾਂ ਨੇ ਸਿਰਫ ਇੱਕ ਵਾਰ ਮੈਨੂੰ ਬੇਨਤੀ ਕੀਤੀ ਸੀ ਵੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਟਰਸਟ ਇਟਲੀ ਵਾਲਿਆਂ ਦਾ ਇੱਕ ਪੇਜ ਬਣਿਆ ਹੋਇਆ, ਨਾਲ ਇੱਕ ਚੈਨਲ ਬਣਿਆ ਹੋਇਆ। ਮੈਨੂੰ ਕਹਿੰਦੇ ਵੀ ਇਹ ਆਪਣਾ ਬਹੁਤ ਵਧੀਆ ਟਰਸਟ ਆ ਇਟਲੀ ਦਾ, ਇਹ ਆਪਣੇ ਨਗਰ ਦੇ ਵਿੱਚ ਵੀ ਦੋ ਚਾਰ ਵਾਰ ਸੇਵਾਵਾਂ ਕਰ ਚੁੱਕਿਆ, ਜਿਵੇਂ ਕਿ 25,000 ਇਹਨਾਂ ਨੇ ਆਪਣੇ ਦਰਸਾ ਸਿੰਘ ਜੀ ਨੂੰ ਦਵਾਇਆ ਸੀ, ਉਹਨਾਂ ਦੇ ਘਰ ਪਾਉਣ ਵੇਲੇ ਲੋੜ ਪੈ ਗਈ ਸੀਗੀ। ਤੇ 21,000 ਰੁਪਏ ਇਹਨਾਂ ਨੇ ਕਮਿੱਕਰ ਸਿੰਘ ਨਿੱਕਾ ਜੀ ਨੂੰ, ਉਸ ਪਰਿਵਾਰ ਨੂੰ ਵੀ ਦਿੱਤਾ ਸੀ, ਕਿਉਂਕਿ ਦਵਾਈ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਇਹਨਾਂ ਦੀ। ਤੇ ਇਸ ਨੂੰ ਆਪਾਂ ਮਜ਼ਬੂਤ ਕਰਨਾ।
ਹੁਣ ਜਿਹੜੇ ਦਿਮਾਗ ਤੋਂ ਕੰਮ ਲੈਣਗੇ ਵੀ ਜੇਬ ਦੇ ਵਿੱਚੋਂ ਪੈਸਾ ਕੱਢ ਕੇ ਮਜ਼ਬੂਤ ਨਹੀਂ ਕਰ ਸਕਦੇ ਆਪਾਂ, ਮੰਨਦੇ ਹਾਂ ਵੀ ਆਪਣੇ ਕਬੀਲਦਾਰੀਆਂ ਨੇ, ਘਰ ਦੇ ਖਰਚੇ ਵਰਚੇ ਚੱਲਦੇ, ਖੇਤੀਬਾੜੀ ਹੈ ਨਾ, ਫਿਰ ਕਿਸੇ ਚੀਜ਼ ਨਾਲ ਤਾਂ ਆਪਾਂ ਮਜ਼ਬੂਤ ਕਰ ਹੀ ਸਕਦੇ ਹਾਂ, ਦਿਮਾਗ ਨਾਲ ਤਾਂ ਮਜ਼ਬੂਤ ਕਰ ਸਕਦੇ ਹਾਂ ਨਾ। ਮੇਰਾ ਤੁਸੀਂ ਫੋਨ ਚੈੱਕ ਕਰ ਲਿਓ, ਇਹਨਾਂ ਦੀ ਨਾ ਚੈਰੀਟੇਬਲ ਟਰਸਟ ਵਾਲਿਆਂ ਦੀ ਵੀਡੀਓ, ਇੱਕ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ, ਉਹਨਾਂ ਦੀ ਵੀਡੀਓ ਹਰ ਰੋਜ਼ ਦੇਖਣੀ ਦੇਖਣੀ ਇੱਕ ਵੀਡੀਓ ਹਰ ਰੋਜ਼। ਤੁਸੀਂ ਮੇਰਾ ਜਦੋਂ ਮਰਜ਼ੀ ਫੋਨ ਚੈੱਕ ਕਰ ਲਿਓ, ਮੈਂ ਹਿਸਟਰੀ ਚੈੱਕ ਕਰ ਲਿਓ ਇਹਨਾਂ ਦੀ ਵੀਡੀਓ। ਨਾਲੇ ਕੋਈ ਮੇਰਾ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਮੈਂ ਉਹਦੇ ਵਿੱਚ ਕੁਛ ਖੱਟਣਾ ਗਾ, ਵੀ ਉਹਦੇ ਵਿੱਚ ਜਾਂ ਮੇਰਾ ਮਨੋਰੰਜਨ ਹੁੰਦਾ ਗਾ, ਹਨਾ, ਵੀ ਮੈਂ ਤਾਂ ਦੇਖਦਾ ਵੀਡੀਓ। ਆਪਾਂ ਸਿਰਫ ਉਹਨਾਂ ਦੇ ਕਲੱਬ ਨੂੰ, ਉਹਨਾਂ ਦੇ ਟਰਸਟ ਨੂੰ ਮਜ਼ਬੂਤ ਕਰਨਾ, ਕਿਉਂਕਿ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਆ, ਉਹ ਵੀ ਬਹੁਤ ਸੇਵਾ ਕਰ ਰਿਹਾ ਤੇ ਉਹਨੂੰ ਵੀ ਉਹ ਹੁਣ ਜੇ ਇੱਥੋਂ ਇੱਕ ਗੱਲ ਤੁਹਾਨੂੰ ਮੈਂ ਹੋਰ ਸ਼ੇਅਰ ਕਰਦਾ ਵੀ ਪਿੰਕਾ ਜਰਗ ਆ ਨੌਜਵਾਨ ਜਿਹੜਾ ਬੱਚਿਆਂ ਨੂੰ ਖਿਡਾਉਂਦਾ ਗਾ, ਬੱਚਿਆਂ ਨੂੰ ਰੇਸਾਂ ਲਵਾਉਂਦਾ, ਬਹੁਤ ਪਿੰਡਾਂ ਜਾਂਦਾ ਉਹ। ਸੁਲਤਾਨ, ਇੱਕ ਸੁਲਤਾਨ ਵੀਰ ਆ, ਠੀਕ ਹੈ ਜੀ। ਬਹੁਤ ਸਾਰੇ ਹੋਰ ਵੀ ਇਹੋ ਜਿਹੇ ਕੋਚ ਸਾਹਿਬ ਹੈਗੇ ਨੇ ਜਿਹੜੇ ਇਹ ਕੰਮ ਕਰਦੇ ਨੇ। ਉਹ ਦੇਖੋ ਜੀ, ਚੱਕਰ ਕੀ ਹੁੰਦਾ ਗਾ ਆਪਣੇ, ਤੁਸੀਂ ਹੁਣ ਸਮਝਣ ਦਾ ਯਤਨ ਕਰਿਓ ਥੋੜ੍ਹਾ ਜਿਹਾ ਵੀ ਜੇ ਤਾਂ ਕਿਸੇ ਨੂੰ YouTube ਤੋਂ ਜਾਂ Facebook ਤੋਂ ਪੈਸੇ ਆਉਂਦੇ ਆ, ਤਾਂ ਉਹ ਪੈਸਿਆਂ ਨਾਲ ਨਾਲ ਤਾਂ ਉਹ ਆਪਦਾ ਘਰ-ਬਾਰ ਚਲਾਉਂਦਾ, ਨਾਲ ਜਿਹੜੇ ਘਰ ਦੇ ਕੰਮ ਨੇ, ਮੰਨ ਲਓ ਕੋਈ ਮੱਝਾਂ ਦਾ ਕੰਮ ਆ ਜਾਂ ਖੇਤੀ ਦਾ ਕੰਮ ਆ, ਉਹਦੇ ਵਾਸਤੇ ਉਹ ਬੰਦਾ ਰੱਖ ਲੈਂਦਾ। ਠੀਕ ਹੈ ਜੀ, ਸਿੰਪਲ ਆ ਨਾ। ਤੇ ਹੁਣ ਮੈਨੂੰ ਜਿਹੜੇ ਪਿੰਡ ਦੇ ਲੋਕ ਇਹ ਕਹਿੰਦੇ ਆ ਵੀ ਤੂੰ ਪਿੰਕੇ ਜਰਗ ਵਾਂਗੂ ਬਾਹਰ ਜਾ, ਪਿੰਡਾਂ 'ਚ ਉੱਧਰ ਜਾ, ਇੱਧਰ ਜਾ, ਉੱਧਰ ਜਾ, ਉਹਦੇ ਲਈ ਪਹਿਲਾਂ ਤੁਹਾਨੂੰ ਮੈਨੂੰ ਮਜ਼ਬੂਤ ਕਰਨਾ ਪੈਣਾ। ਮਜ਼ਬੂਤ ਮੈਂ ਚੈਨਲ ਦੇ ਨਾਲ ਹੀ ਹੋਣਾ ਗਾ। ਜੇ ਮੇਰੇ ਕੋਲ ਚਾਰ ਪੈਸੇ ਹੋਣਗੇ ਤਾਂ ਹੀ ਮੈਂ ਬੰਦਾ ਰੱਖੂੰ ਘਰੇ ਮੱਝਾਂ ਵਾਸਤੇ, ਤਾਂ ਹੀ ਮੈਂ ਬਾਗ ਦੇ ਵਿੱਚ ਦਿਹਾੜੀਆਂ ਲਾਊਂਗਾ। ਯਾਨੀ ਉਹ ਕੰਮ ਕਰਨ ਨਾ ਕਰਨ, ਉਹਨਾਂ ਦੀ ਕੀ ਮਰਜ਼ੀ, ਉਹਦਾ ਕੰਮ ਤਾਂ ਉਹਨਾਂ ਦੇ ਫਿਰ ਵੀ ਹੋਈ ਜਾਣੇ, ਪੈਸਾ ਆ ਰਿਹਾ ਅਗਲੇ ਨੂੰ। ਹੁਣ ਅਨਮੋਲ ਕਵਾਤਰਾ ਗਾ, ਉਹ ਜਿੰਨੀਆਂ ਵੀਡੀਓ ਪਾਉਂਦਾ ਗਾ, ਉਹਨੂੰ ਇੱਕ ਮੰਨ ਲਓ ਵੀ ਕੋਈ ਵੀ ਬੰਦਾ, ਜਿਹੜੇ ਪੱਤਰਕਾਰ ਨੇ, 1 ਮਿਲੀਅਨ ਵਿਊ ਹੋ ਗਿਆ ਤਾਂ ਸਮਝ ਲਓ 1 ਲੱਖ ਰੁਪਏ ਉਹਦੀ ਜੇਬ 'ਚ ਆ। ਠੀਕ ਹੈ ਜੀ। ਫੇਰ ਵੀ ਜੇ ਉਹ ਕਹਿ ਰਹੇ ਨੇ ਵੀ ਤੁਸੀਂ NRI ਹੋ, ਤੁਸੀਂ ਸਹਾਇਤਾ ਕਰੋ, NRI ਵੀਰੋ ਤੁਸੀਂ ਸਹਾਇਤਾ ਕਰੋ, ਉਹ ਵੀ ਗਲਤ ਆ। ਜਦੋਂ ਆਪਣੇ ਖਾਤੇ ਦੇ ਵਿੱਚ ਲੱਖ ਲੱਖ ਰੁਪਇਆ ਰੋਜ਼ ਡਿੱਗ ਰਿਹਾ, ਫਿਰ ਆਪਾਂ ਨੂੰ NRI ਵੀਰਾਂ ਤੇ ਪ੍ਰੈਸ਼ਰ ਪਾਉਣ ਦੀ ਲੋੜ ਕੀ ਆ? ਨਗਰ pandori ਦੇ ਵਿੱਚ 1734 ਫੋਨ ਆ। ਧਿਆਨ ਦੇ ਨਾਲ ਦੁਬਾਰੇ ਸੁਣੋ, ਨਗਰ pandori ਦੇ ਵਿੱਚ 1734 ਫੋਨ ਆ। ਇਹ ਪਤਾ ਕਿਵੇਂ ਲੱਗਿਆ? ਕਿਉਂਕਿ ਨਗਰ pandori ਦੇ ਸਾਰੇ ਬੱਚੇ, ਸਾਰੇ ਘਰਾਂ ਦੇ ਬੱਚੇ, ਇੱਕ ਦੋ ਘਰਾਂ ਨੂੰ ਛੱਡ ਕੇ ਸਾਰੇ ਘਰਾਂ ਦੇ ਬੱਚੇ ਆਪਣੇ ਕਲੱਬ ਦੇ ਨਾਲ ਜੁੜੇ ਹੋਏ ਨੇ। ਕੋਈ ਗੁਰਬਾਣੀ ਕੰਠ ਮੁਕਾਬਲਿਆਂ ਕਰਕੇ ਜੁੜਿਆ ਹੋਇਆ, ਕੋਈ ਖੇਡਾਂ ਕਰਕੇ ਜੁੜਿਆ ਹੋਇਆ, ਕੋਈ ਦਸਤਾਰ ਮੁਕਾਬਲਿਆਂ ਕਰਕੇ ਜੁੜਿਆ ਹੋਇਆ, ਕੋਈ ਭਾਸ਼ਣ ਮੁਕਾਬਲਿਆਂ ਕਰਕੇ ਜੁੜਿਆ ਹੋਇਆ। ਲਗਭਗ ਤੁਸੀਂ ਮੰਨ ਲਓ ਵੀ ਦੋ ਚਾਰ ਘਰਾਂ ਨੂੰ ਛੱਡ ਕੇ ਸਾਰਾ ਪਿੰਡ ਜੁੜਿਆ ਹੋਇਆ ਕਲੱਬ ਦੇ ਨਾਲ, ਪਿੰਡ ਦੇ ਬੱਚੇ ਜੁੜੇ ਹੋਏ ਨੇ। ਉਹ ਬੱਚੇ ਦੱਸਦੇ ਨੇ ਵੀ ਸਾਡੇ ਘਰੇ ਤਿੰਨ ਫੋਨ ਨੇ ਟੱਚ, ਸਾਡੇ ਘਰੇ ਚਾਰ ਫੋਨ ਨੇ, ਸਾਡੇ ਘਰੇ ਪੰਜ ਫੋਨ ਨੇ। ਤੇ 1734 ਫੋਨ ਕਿੰਨੇ ਹੁੰਦੇ ਤੁਸੀਂ ਦੇਖ ਲਓ ਵੀ ਜੇ ਆਪਣੀ ਜਿਹੜੀ ਕਲੱਬ ਆਪਣੇ ਚੈਨਲ ਤੇ ਵੀਡੀਓ ਪੈਂਦੀ ਆ, ਉਹਨੂੰ ਵਿਊ ਦੇਖ ਲਓ ਕਿੰਨੇ ਆਉਂਦੇ, ਉਹਨੂੰ ਵਿਊ 1734 ਵਿਊ ਵੀ ਨਹੀਂ ਆਉਂਦੇ, ਕਿਸੇ ਨੂੰ 100, ਕਿਸੇ ਨੂੰ 150। ਤੇ ਜਿਹੜੀ ਕਮਿੱਕਰ ਸਿੰਘ ਵਾਲੀ ਆਪਾਂ ਵੀਡੀਓ ਪਾਈ ਸੀਗੀ, ਕਮਿੱਕਰ ਸਿੰਘ ਨਿੱਕੇ ਵਾਲੀ ਵੀਡੀਓ, ਉਹਦਾ ਆਪਾਂ ਦੱਸੀਏ ਤੁਹਾਨੂੰ ਵੀ ਘੱਟੋ ਘੱਟ ਮੈਂ ਪਤਾ ਨਹੀਂ ਕਿੰਨੀ ਵਾਰ ਲੋਕਾਂ ਦੇ ਸਿੱਧਾ ਡਾਇਰੈਕਟ ਮੈਸੇਜ ਕਰਕੇ WhatsApp ਤੇ ਇਹ ਵੀ ਬੇਨਤੀ ਕੀਤੀ ਵੀ ਵੀਰ ਬਣੇ ਸਟੇਟਸ ਪਾ ਦਿਓ, ਵੀਰ ਬਣੇ ਸਟੇਟਸ ਪਾ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਪਰ ਮਾਂ ਦੇ ਪੁੱਤਾਂ ਨੇ, ਧੀਆਂ ਨੇ, ਕਿਸੇ ਨੇ ਲਾਏ ਜਾਣੀ ਉਹ ਸਤਿਕਾਰਯੋਗ NRI ਭਰਾਵਾਂ ਨੂੰ ਛੱਡ ਕੇ, ਨਗਰ ਨਿਵਾਸੀਆਂ ਨੂੰ ਛੱਡ ਕੇ ਜਿਹੜੇ ਦੇਖਦੇ ਨੇ, ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਵੀ ਜਿਨ੍ਹਾਂ ਨੂੰ ਮੈਂ ਸਪੈਸ਼ਲ ਮੈਸੇਜ ਵੀ ਕੀਤੇ, ਵਿੱਚ ਰਿਸ਼ਤੇਦਾਰਾਂ ਨੂੰ ਵੀ ਮੈਸੇਜ ਕੀਤੇ ਵੀ ਤੁਸੀਂ ਇਹ ਚੀਜ਼, ਇੱਕ ਸਟੇਟਸ ਪਾਉਣਾ, ਮਜਾਲ ਆ ਕਿਸੇ ਨੇ ਸਟੇਟਸ ਪਾਇਆ ਹੋਵੇ। 4 ਵਜੇ ਤੇ ਉੱਠ ਕੇ 10 ਵਜੇ ਜਾ ਕੇ ਪੈਣਾ, ਫੇਰ ਵੀ ਟਾਈਮ ਕੱਢ ਲੈਣਾ ਉਹਨਾਂ ਦੀ ਵੀਡੀਓ ਦੇਖਣ ਲਈ ਜਿਹੜੇ ਆਪਣੇ ਪਿੰਡ ਦੇ ਨੇ ਜਾਂ ਜਿਹੜੇ ਸਮਾਜ ਸੇਵਾ ਕਰ ਰਹੇ ਨੇ। ਮੈਂ ਤਾਂ ਇਹ ਕਰ ਰਿਹਾ, ਪਰ ਤੁਸੀਂ ਨਹੀਂ ਕਰ ਰਹੇ। ਕਾਹਦੀ ਘਾਟ ਆ ਫਿਰ ਤੁਹਾਨੂੰ? ਅਸਲ ਦੇ ਵਿੱਚ ਤੁਹਾਨੂੰ ਘਾਟ ਆ ਗੁਰਬਾਣੀ ਦੀ, ਤੁਸੀਂ ਗੁਰਬਾਣੀ ਨਹੀਂ ਪੜ੍ਹਦੇ। ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਗੁਰਬਾਣੀ ਪੜ੍ਹਦਾ, ਮੈਂ ਵੱਡਾ ਪਾਠੀ ਹਾਂ, ਨਾ। ਗੁਰਬਾਣੀ ਪੜ੍ਹਨ ਦੇ ਨਾਲ ਬੰਦੇ ਨੂੰ ਸਮਝ ਆ ਜਾਂਦੀ ਆ ਵੀ ਜ਼ਿੰਦਗੀ ਦੇ ਵਿੱਚ ਕਰਨਾ ਕੀ ਆ, ਜ਼ਿੰਦਗੀ ਦੇ ਵਿੱਚ ਰਹਿੰਦਿਆਂ ਵਿਚਰਦਿਆਂ ਸਮਾਜ ਦੇ ਲਈ ਆਪਾਂ ਕੀ ਕਰ ਸਕਦੇ ਹਾਂ। ਅਖੀਰ ਤੇ ਜਦੋਂ ਬੰਦਾ ਬੁੜ੍ਹਾ ਹੋ ਜਾਂਦਾ, ਬਜ਼ੁਰਗ ਹੋ ਜਾਂਦਾ, ਹੱਡ ਪੈਰ ਤੁਰਨੋਂ ਹਟ ਜਾਂਦੇ ਆ, ਫਿਰ ਬਹੁਤ ਕੁਛ ਸੋਚਦਾ ਬੰਦਾ ਵੀ ਯਾਰ ਕਾਸ਼ ਉਹ ਉਸ ਸਮੇਂ ਆਹ ਕਰ ਲੈਂਦੇ ਜਾਂ ਐਂ ਕਰ ਲੈਂਦੇ। ਉਹ ਤਾਂ ਉਦੋਂ ਐਵੇਂ ਇਲਤਾਂ ਕਰਦੇ ਰਹੇ, ਕਦੇ ਉੱਧਰ ਗੇੜਾ, ਕਦੇ ਲੁਧਿਆਣੇ, ਕਦੇ ਚੰਡੀਗੜ੍ਹ, ਐਂ ਫਿਰਦੇ ਰਹੇ। ਕਿਉਂਕਿ ਹੁਣ ਤੁਸੀਂ ਐਂ ਦੇਖ ਲਓ ਵੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਇੱਕ ਦਿਨ ਦੇ ਵਿੱਚ 1000, 1500 ਰੁਪਇਆ ਖਰਚਾ ਕਰ ਦਿੰਦੇ ਨੇ ਬਿਨਾਂ ਗੱਲ ਤੋਂ। ਇੱਕ ਵਾਰ ਜਿਹੜਾ ਕੱਪੜੇ ਪਾ ਲਏ, ਉਹ ਮਹੀਨਾ ਮਹੀਨਾ, ਦੋ ਦੋ ਮਹੀਨੇ ਪਾਉਂਦੇ ਨਹੀਂ, ਨਵੇਂ ਲਿਆਉਂਦੇ, ਨਵੇਂ ਕੱਪੜੇ ਲਿਆਉਂਦੇ ਨੇ। ਖਾਣ ਪੀਣ ਖੁੱਲ੍ਹਾ ਲੋਕਾਂ ਦਾ। ਦਵਾਈਆਂ, ਡਾਕਟਰ ਕਿਉਂ ਵਧੇ ਨੇ ਸਮਾਜ ਦੇ ਵਿੱਚ? ਦਵਾਈਆਂ ਕਿਉਂ ਇੰਨੀਆਂ ਜ਼ਿਆਦਾ, ਨਵੀਆਂ ਤੋਂ ਨਵੀਆਂ ਦਵਾਈਆਂ ਕਿਉਂ ਆ ਰਹੀਆਂ ਨੇ? ਕਿਉਂਕਿ ਖਾਣ ਪੀਣ ਬਹੁਤ ਮਾੜੇ ਹੋ ਚੁੱਕੇ ਨੇ ਆਪਣੇ। ਲੋਕ ਦਿਖਾਵੇਬਾਜ਼ੀ ਦੇ ਵਿੱਚ ਪੈ ਚੁੱਕੇ ਨੇ, ਕਮਲੇ ਹੋ ਚੁੱਕੇ ਨੇ ਲੋਕ। ਹੁਣ ਗੱਲ ਕਰਦੇ ਹਾਂ ਉਹਨਾਂ ਭਰਾਵਾਂ ਦੀ ਜਿਹੜੇ ਕਹਿ ਰਹੇ ਨੇ ਵੀ ਸਾਡਾ ਪਿੰਡ pandori ਚੈਨਲ ਦੀਆਂ ਵੀਡੀਓ ਅਸੀਂ ਤਾਂ ਨਹੀਂ ਦੇਖਦੇ ਕਿਉਂਕਿ ਸਾਡਾ ਇਹ ਮਨੋਰੰਜਨ ਨਹੀਂ ਕਰਦੀਆਂ। ਆ ਗਈ ਨਾ ਗੱਲ ਉੱਥੇ ਹੀ। ਗੱਲ ਆਪਾਂ ਕੀਤੀ ਹੈ ਸੇਵਾ ਭਾਵਨਾ ਦੀ, ਵੀ ਗੁਰਪ੍ਰੀਤ ਮਿੰਟੂ ਵੀਰ ਦੀਆਂ ਜਿਹੜੀ ਵੀਡੀਓ ਨੇ ਉਹ ਮੇਰਾ ਮਨੋਰੰਜਨ ਕਰਦੀਆਂ ਨੇ, ਜਾਂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਟਰਸਟ ਇਟਲੀ ਵਾਲਿਆਂ ਦਾ ਚੈਨਲ ਆ, ਪੇਜ ਆ, ਉਹ ਮੇਰਾ ਮਨੋਰੰਜਨ ਕਰਦਾ? ਨਹੀਂ ਕਰਦਾ ਨਾ। ਮੈਂ ਵੀ ਦੇਖਦਾ ਹੀ ਆ ਵੀਡੀਓ ਉਹਨਾਂ ਦੀਆਂ, ਮੈਂ ਵੀ ਉਹਨਾਂ ਨੂੰ ਲਾਈਕ ਕਰਦਾ ਹੀ ਆ ਕਿ ਨਹੀਂ ਕਰਦਾ? ਇਹ ਤੁਹਾਡੀ ਸੋਚ ਤੇ ਡਿਪੈਂਡ ਆ ਵੀ ਤੁਸੀਂ ਮਨੋਰੰਜਨ ਕਰਨ ਲਈ ਵੀਡੀਓ ਦੇਖਣੀ ਹੈ ਜਾਂ ਸੇਵਾ ਕਰਨ ਲਈ ਦੇਖਣੀ ਹੈ। ਜੇ ਅਸੀਂ ਤੁਹਾਡਾ ਮਨੋਰੰਜਨ ਕਰਾਂਗੇ, ਤੁਸੀਂ ਸਾਨੂੰ ਵਿਊ ਦਵੋਗੇ, ਕਮੈਂਟ ਦਵੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ, ਫਿਰ ਤੁਹਾਡੀ ਸੇਵਾ ਤਾਂ ਹੈ ਨਹੀਂ ਇਹ। ਤੁਸੀਂ ਤਾਂ ਖਰੀਦਿਆ ਸਾਨੂੰ।
ਸਾਡੇ ਤੋਂ ਮਨੋਰੰਜਨ ਲਿਆ ਗਾ, ਸਾਨੂੰ ਪੈਸੇ ਦਿੱਤੇ ਆ, ਸਾਨੂੰ ਵਿਊ ਦਿੱਤੇ ਆ। ਸੇਵਾ ਭਾਵਨਾ ਤਾਂ ਨਹੀਂ ਹੋਈ ਤੁਹਾਡੀ? ਜਿਵੇਂ ਤੁਸੀਂ ਕਹੋ ਵੀ ਅਸੀਂ ਗੁਰੂ ਘਰ ਜਾਂਦੇ ਹਾਂ, ਲਓ ਬਾਬਾ ਜੀ ਅਸੀਂ ਅੱਜ ਸਾਰੀਆਂ ਸਬਜ਼ੀਆਂ ਕੱਟਾਂਗੇ, ਅਸੀਂ ਸਿੱਧਾ ਸਫਾਈ ਕਰਾਂਗੇ, ਝਾੜੂ ਲਾਵਾਂਗੇ, ਤੇ ਉਹਦੇ ਬਦਲ ਦੇ ਵਿੱਚ ਤੁਸੀਂ ਸਾਨੂੰ ਸਮੋਸੇ ਖਵਾਓ, ਚਾਰ ਚਾਰ ਸਮੋਸੇ ਖਵਾਓ, ਪੰਜ ਪੰਜ ਸਾਨੂੰ ਬ੍ਰੈਡ ਖਵਾਓ। ਇਹ ਸੇਵਾ ਤਾਂ ਨਹੀਂ ਹੋਈ ਫਿਰ ਇਹ? ਜੇ ਤੁਸੀਂ ਕੁਛ ਆਪਣੇ ਵਿਊ ਬਦਲੇ ਕੁਛ ਲੈ ਰਹੇ ਹੋ, ਸਾਤੋਂ ਮਨੋਰੰਜਨ ਲੈ ਰਹੇ ਹੋ, ਤਾਂ ਫਿਰ ਉਹ ਸੇਵਾ ਥੋੜ੍ਹੀ ਹੋਈ ਨਾ। ਸੇਵਾ ਹੁੰਦੀ ਹੈ ਨਿਸ਼ਕਾਮ ਸੇਵਾ, ਚੁੱਪ ਕਰਕੇ ਬਸ ਆਪਾਂ ਨੂੰ ਕੋਈ ਮਿਲੇ ਨਾ ਮਿਲੇ, ਉਹਦੇ ਵਿੱਚੋਂ ਕੁਛ ਵੀ ਸੇਵਾ ਕਰਨੀ। ਮੈਨੂੰ ਪਤਾ ਵੀ ਜਿਹੜੀ ਅੱਜ ਮੈਂ ਗੱਲਾਂ ਕਰ ਰਿਹਾ, ਇਹ ਵੀ ਨਹੀਂ ਸਾਰੀਆਂ ਸੁਣਨੀਆਂ ਤੁਸੀਂ, ਪਰ ਮੈਨੂੰ ਇਹ ਹੁੰਦਾ ਗਾ ਵੀ ਜੇ ਸਮਾਜ ਦੇ ਵਿੱਚ ਰਹਿੰਦਿਆਂ ਕੋਈ ਐਂ ਇਨਸਾਨੀਅਤ ਇੱਕ ਦੂਜੇ ਬਾਰੇ ਸੋਚਣ ਲੱਗ ਜਾਣ ਸਾਰੇ ਇਨਸਾਨ, ਤਾਂ ਮੈਂ ਕਹਿੰਦਾ ਆਪਾਂ ਨੂੰ ਲੋੜ ਹੀ ਨਹੀਂ ਪੈਸੇ ਇਕੱਠੇ ਕਰਨ ਦੀ ਬਾਹਰੋਂ ਜਾਂ NRIਆਂ ਤੋਂ ਜਾਂ ਪਿੰਡ ਦੇ ਵਿੱਚੋਂ। ਇੰਨੇ ਯੂਟਿਊਬਰ ਨੇ ਪੰਜਾਬ ਦੇ ਵਿੱਚ, ਇੰਨੇ ਬਲੌਗਰ ਨੇ, ਲੱਖਾਂ ਕਮਾਉਂਦੇ ਨੇ ਰੋਜ਼, ਕੋਈ ਹਿਸਾਬ ਕਿਤਾਬ ਨਹੀਂ ਦੱਸ ਰਿਹਾ। ਮੈਨੂੰ ਕੀ ਲੋੜ ਆ ਜਿਹੜਾ ਮੈਂ ਤੀਏ ਦਿਨ ਉੱਠ ਕੇ ਤੁਹਾਡੇ ਸਾਹਮਣੇ ਹੱਥ ਜੋੜਨ ਲੱਗ ਜਾਂਦਾ, ਉਹਦਾ ਕੀ ਕਾਰਨ ਆ? ਕਾਰਨ ਤਾਂ ਇਹੀ ਆ ਵੀ ਮੈਂ ਚਾਹੁੰਦਾ ਵੀ ਤੁਸੀਂ ਸਹਿਯੋਗ ਕਰੋ, ਤੁਹਾਡਾ ਸਮਾਜ ਦੇ ਵਿੱਚ ਕੁਝ ਦੇਣ ਹੋਵੇ, ਆਪਣੇ ਆਪ ਨੂੰ ਪਛਾਣੋ, ਤੁਸੀਂ ਵੀ ਸਮਾਜ ਲਈ ਕੁਝ ਕਰ ਸਕੋ। ਮੈਂ ਮੇਰੀ ਚੋਂ ਨਿਕਲ ਕੇ ਸਮਾਜ ਦੇ ਲਈ ਕੁਝ ਸੋਚਣਾ ਪੈਣਾ ਤੁਹਾਨੂੰ, ਇਸ ਕਰਕੇ ਮੈਂ ਕਹਿ ਰਿਹਾ। ਮੇਰਾ ਕੀ ਆ, ਮੈਂ ਤਾਂ ਥੋੜ੍ਹੇ ਦਿਨਾਂ ਤੱਕ ਮੰਨ ਲਓ ਵੀ ਜਿਤਨੇ ਫਾਈਲ ਲੱਗੀ ਵੀ, ਜਿਤਨੇ ਵੀਜ਼ਾ ਆ ਗਿਆ ਕੈਨੇਡਾ ਨੂੰ ਚੜ੍ਹ ਜਾਣਾ। ਯਾਨੀ ਕਿਹਨੇ ਹੱਥ ਜੋੜਨੇ ਤੁਹਾਡੇ ਸਾਹਮਣੇ, ਕਿਉਂਕਿ ਕੰਮਕਾਰ 'ਚ ਹੀ ਇੰਨਾ ਬਿਜੀ ਹੋ ਜਾਣਾ ਉੱਥੇ ਜਾ ਕੇ, ਆਪਦੇ ਘਰ-ਬਾਰ ਦੀ, ਆਪਦੇ ਰਾਸ਼ਨ ਪਾਣੀ ਦੀ ਇੰਨੀ ਫਿਕਰ ਪੈ ਜਾਣੀ ਆ ਵੀ ਉੱਧਰ ਹੀ ਉਲਝ ਜਾਣਾ, ਰੱਬ ਜਾਣਦਾ ਕਿਹੋ ਜਿਹਾ ਕੰਮ ਮਿਲਣਾ ਉੱਥੇ ਜਾ ਕੇ। ਤੇ ਹੁਣ ਆਪਾਂ ਗੱਲ ਕਰਨੀ ਆ ਉਹਨਾਂ ਵੀਡੀਓ ਦੀ ਜਿਨ੍ਹਾਂ ਨੇ ਆਪਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਕਿੰਨੇ ਵਿਊ ਆਏ ਨੇ, ਕਿੰਨੇ ਲੋਕਾਂ ਨੇ ਸ਼ੇਅਰ ਕੀਤੀਆਂ, ਕਿੰਨੀਆਂ ਲੋਕਾਂ ਨੇ ਵਿਊ ਦਿੱਤੇ ਨੇ, ਸਾਰਾ ਕੁਝ ਲੇਖਾ ਜੋਖਾ ਆਪਾਂ ਸਾਰਾ ਡਿਟੇਲ ਤੁਹਾਡੇ ਸਾਹਮਣੇ ਰੱਖਾਂਗੇ। ਚੈੱਕ ਕਰੋ ਫਿਰ ਕੱਲੀ ਕੱਲੀ ਵੀਡੀਓ।
ਸਭ ਤੋਂ ਪਹਿਲਾਂ ਤਾਂ ਆਪਾਂ ਨਾ ਆਹ ਵੀਡੀਓ ਦੀ ਗੱਲ ਕਰਾਂਗੇ, ਜਿਹੜੀ ਆਪਾਂ ਨੀਲੂ ਦੇ ਮੁੰਡੇ ਦੀ ਵੀਡੀਓ ਪਾਈ ਸੀਗੀ ਤੇ ਇਸ ਉਮੀਦ ਨਾਲ ਪਾਈ ਸੀਗੀ ਵੀ ਆਪਣੇ ਪਿੰਡ ਦੇ ਜਿਹੜੇ ਲੋਕ ਨੇ, ਆਪਣੇ ਪਿੰਡ ਦੇ ਵਿੱਚ 1700-1800 ਫੋਨ ਆ, ਤੇ ਉਹਦੇ ਵਿੱਚ ਯਾਨੀ ਕਿ ਆਪਣੇ ਪਿੰਡ ਦੇ ਲੋਕ ਸਹਿਯੋਗ ਕਰਨਗੇ ਤੇ ਅੱਗੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਤੇ ਲਾਈਕ ਕਰਨਗੇ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਭੇਜਣਗੇ ਤਾਂ ਕਿ ਇਸ ਬੱਚੇ ਦਾ ਇਲਾਜ ਹੋ ਸਕੇ। ਤੇ ਇਸ ਵੀਡੀਓ ਦੀ ਗੱਲ ਕਰਦੇ ਹਾਂ ਵੀ ਇਸ ਵੀਡੀਓ ਨੇ ਹੁਣ ਤੱਕ, ਕਿਉਂਕਿ ਇਹ ਵਿਚਾਰਾ, ਇਹ ਤਾਂ ਰੱਬ ਨੂੰ ਵੀ ਪਿਆਰਾ ਹੋ ਗਿਆ, ਮਰ ਵੀ ਗਿਆ ਵਿਚਾਰਾ ਇਹ ਤਾਂ। ਤੇ ਇਸ ਵੀਡੀਓ ਤੋਂ ਆਪਾਂ ਨੂੰ ਕਿੰਨੀ ਕਮਾਈ ਹੋਈ ਸੀ, ਜਿਹੜਾ ਆਪਾਂ ਸੋਚਿਆ ਸੀ ਵੀ 1 ਲੱਖ ਰੁਪਏ ਕਮਾਵਾਂਗੇ, ਤੇ ਉਹ ਆਪਾਂ ਨੂੰ ਪਤਾ ਲੱਗੂਗਾ ਜੀ। ਇੱਥੇ ਐਨਾਲਾਈਸਿਸ ਆਹ ਲਿਖਿਆ ਹੋਇਆ ਜੀ, ਇਹਨੂੰ ਦੱਬਾਂਗੇ ਆਪਾਂ ਤਾਂ ਇਸ ਵੀਡੀਓ ਨੂੰ ਸਿਰਫ 207 ਵਿਊ ਆਏ ਸੀਗੇ। ਚਾਹੁੰਦੇ ਸੀ ਆਪਾਂ ਵੀ ਲੱਖਾਂ ਵਿਊ ਹੋਣੇ ਚਾਹੀਦੇ ਇਹਨੂੰ। ਤੇ ਇਹਦੇ ਵਿੱਚ ਇਹਨੂੰ ਵਾਚ ਟਾਈਮ ਇਹਨੇ 8 ਘੰਟੇ ਦਾ ਪੂਰਾ ਕੀਤਾ ਸੀਗਾ ਜੀ। ਸਬਸਕ੍ਰਾਈਬਰ ਇੱਕ ਵਧਿਆ ਸੀਗਾ ਤੇ ਕਮਾਈ ਇਹਨੇ ਕੀਤੀ 10 ਸੈਂਟ। ਜੇ ਆਹ ਦੇਖੋ ਮੂਹਰੇ ਡਾਲਰ ਦਾ ਨਿਸ਼ਾਨ ਆ, ਜੇ ਕਿਤੇ 10 ਮੂਹਰੇ ਹੁੰਦਾ ਤਾਂ ਆਪਾਂ ਕਹਿੰਦੇ ਵੀ 10 ਡਾਲਰ ਕਮਾਏ, ਪਰ ਇਹਨੇ ਸਿਰਫ 10 ਸੈਂਟ ਕਮਾਏ, ਜਿਵੇਂ ਕਿ 10 ਪੈਸੇ। ਹੁਣ ਦੇਖ ਲਓ ਤੁਸੀਂ ਵੀ ਆਪਾਂ ਪਿੰਡ ਦੇ ਵਿੱਚੋਂ ਸਹਿਯੋਗ ਮੰਗਿਆ ਸੀਗਾ, ਪੈਸੇ ਦਾ ਨਹੀਂ, ਸਿਰਫ ਵੀਡੀਓ ਦੇਖਣ ਲਈ ਲੋਕਾਂ ਨੂੰ ਕਿਹਾ ਸੀ, ਪਰ ਸਿਰਫ 207 ਬੰਦਿਆਂ ਨੇ ਵੀਡੀਓ ਦੇਖੀ ਆ। ਮੈਂ ਯਕੀਨ ਨਾਲ ਕਹਿ ਸਕਦਾ ਵੀ ਪਿੰਡ ਦੇ ਵਿੱਚੋਂ ਸਿਰਫ 30 ਤੋਂ 40 ਜਣੇ ਹੋਣਗੇ ਜਿਹਨਾਂ ਨੇ ਦੇਖੀ ਹੋਊ, ਬਾਕੀ ਸਾਰੇ ਬਾਹਰਲੇ ਆ। ਫਿਰ ਹੁਣ ਆਪਾਂ ਗੱਲ ਕਰਨੀ ਆਹ ਵੀਡੀਓ ਦੀ। ਬਿਨਾਂ ਕੋਈ ਪੈਸਾ ਖਰਚੇ ਤੁਸੀਂ ਪਰਿਵਾਰ ਦੀ ਸਹਾਇਤਾ ਕਰ ਸਕਦੇ ਹੋ। ਇਹ ਵੀਡੀਓ ਜਿਹੜੀ ਆਪਾਂ ਕਮਿੱਕਰ ਸਿੰਘ ਵਾਲੀ ਪਾਈ ਸੀਗੀ, ਕਮਿੱਕਰ ਸਿੰਘ ਨੂੰ ਆਪਾਂ ਸਹਾਇਤਾ ਕਰਨੀ ਸੀ। ਮੈਂ ਚਾਹੁੰਦਾ ਸੀ ਵੀ ਆਪਣਾ ਕਲੱਬ ਚਾਹੁੰਦਾ ਸੀ ਵੀ ਘੱਟੋ ਘੱਟ 2-3 ਲੱਖ ਰੁਪਈਆ ਇਕੱਠਾ ਕਰਕੇ ਨਾ ਕੋਈ ਪਰਿਵਾਰ ਨੂੰ ਰੁਜ਼ਗਾਰ ਤੋਰ ਕੇ ਦਈਏ। ਪਰ ਇਕੱਠਾ ਪਿੰਡ ਵਾਲਿਆਂ ਤੋਂ ਜਾਂ NRI ਤੋਂ ਨਹੀਂ ਕਰਨਾ, ਆਪਾਂ YouTube ਤੋਂ ਇਕੱਠਾ ਕਰਨਾ। ਤੇ ਤੁਸੀਂ ਹੁਣ ਐਂ ਦੇਖ ਲਓ ਵੀ ਇਸ ਵੀਡੀਓ ਨੂੰ ਕਿੰਨੇ ਵਿਊ ਆਏ ਨੇ, ਉਹ ਵੀ ਧੱਕੇ ਨਾਲ ਆਏ ਨੇ ਜਿੰਨੇ ਆਏ ਨੇ, ਕਿਉਂਕਿ ਮੈਂ ਆਪ ਖੁਦ ਹਰ ਰੋਜ਼, ਹਰ ਰੋਜ਼ ਅੱਗੇ ਤੋਂ ਅੱਗੇ, ਅੱਗੇ ਦੇ ਅੱਗੇ ਸ਼ੇਅਰ ਕਰਦਾ ਸੀਗਾ ਵੀ ਹੋ ਸਕਦਾ ਵੀ ਲੋਕਾਂ ਦੇ ਮਾੜਾ ਮੋਟਾ ਆ ਜੇ ਦਿਮਾਗ 'ਚ ਵੀ ਹਾਂ ਆਪਾਂ ਇਹ ਚੀਜ਼ ਸੇਵਾ ਕਰਨੀ ਆ। ਪਰਫਾਰਮੈਂਸ ਦੇਖੀ ਵੀਡੀਓ ਦੀ, 708 ਇਹਨੂੰ ਵਿਊ ਆਏ ਨੇ, 41 ਘੰਟੇ ਇਹਨੇ ਪੂਰੇ ਕੀਤੇ ਨੇ, 13 ਸਬਸਕ੍ਰਾਈਬਰ ਵਧੇ ਨੇ ਇਹਦੇ ਕਰਕੇ ਤੇ 46 ਸੈਂਟ। 46 ਸੈਂਟ ਮਤਲਬ ਲਗਭਗ ਉਹੀ 45-50 ਰੁਪਈਏ ਹੋਣਗੇ, 50 ਰੁਪਈਏ। ਜਾਣੀ ਹੁਣ ਤੁਸੀਂ ਇਹ ਦੇਖ ਲਓ ਵੀ 50 ਰੁਪਈਏ ਇਹਨਾਂ ਦੇ ਮੈਂ ਘਰ ਫੜਾ ਕੇ ਆਉਣੇ ਆ ਵੀ ਇਹ ਤੁਹਾਡੀ ਵੀਡੀਓ ਤੋਂ ਕਮਾਈ ਹੋਈ ਆ। ਉਹਨਾਂ ਨੇ ਨਹੀਂ ਕਿਹਾ ਸੀ ਵੀਡੀਓ ਪਾਉਣ ਨੂੰ, ਪਰ ਮੇਰੀ ਮਨਸਾ ਸੀ ਆਪਾਂ ਵੀਡੀਓ ਤੋਂ ਕਮਾਈ ਕਰੀਏ। ਇਹ ਵੀਡੀਓ ਹੁਣ ਤੁਸੀਂ ਦੇਖ ਲਓ, ਮੈਂ ਜਾਣ ਕੇ ਵੱਡੀ ਬਣਾਈ ਸੀ ਵੀ 16 ਮਿੰਟ ਦੀ ਸੀ, ਵੀ ਜਦੋਂ ਬੰਦਾ ਰੋਟੀ ਖਾਊਗਾ ਜਾਂ ਨਹਾਉਣ ਧੋਣ ਜਾਊਗਾ ਵੀ ਉਦੋਂ ਲਾ ਕੇ ਛੱਡ ਜਾਊਗਾ, ਵੀ ਆਉਂਦਿਆਂ ਨੂੰ ਉਹਦੀ ਵੀਡੀਓ ਪੂਰੀ ਉਹ ਦੇਖੀ ਗਈ ਹੋਊਗੀ। ਪਰ ਫਿਰ ਵੀ ਦੇਖੀ ਕਿੰਨਾ ਟਾਈਮ ਗਈ? ਸਿਰਫ 3 ਮਿੰਟ। ਫਿਰ ਆਪਾਂ ਵੀਡੀਓ ਬਣਾਈ ਸੀਗੀ ਹਰਦੀਪ ਸਿੰਘ ਦੇ ਘਰ ਹੋਇਆ ਜਲ ਥਲ। ਇਹਨਾਂ ਦੀ ਵੀਡੀਓ ਦੇ ਹਾਲ ਦੇਖ ਲਓ ਵੀ ਇਹ ਵੀ ਲੋਕਾਂ ਨੇ ਦੇਖੀ ਨਹੀਂ। ਮੈਨੂੰ ਇਹ ਲੱਗਦਾ ਵੀ ਆਹ ਨੇੜੇ ਤੇੜੇ ਦੇ ਲੋਕ ਵੀ ਨਹੀਂ ਦੇਖਦੇ। ਇਹ ਵੀਡੀਓ ਪਰਫਾਰਮੈਂਸ ਦੇਖਦੇ ਕੀ ਬਣਦਾ। 228 ਵਿਊ ਆਏ ਨੇ, ਵਾਚ ਟਾਈਮ 4 ਘੰਟੇ ਦਾ, ਸਬਸਕ੍ਰਾਈਬਰ ਕੋਈ ਨਹੀਂ ਤੇ 11 ਸੈਂਟ, ਮਤਲਬ ਕਿ 20-22 ਰੁਪਈਏ, 20-25 ਰੁਪਈਏ ਹੋਣਗੇ। ਐਸਟੀਮੇਟ ਬਣਦਾ ਵੀ 20-25 ਰੁਪਈਏ ਨਾਲ ਕੀ ਹੋਊਗਾ ਪਰਿਵਾਰ ਦਾ, ਐਂ ਦੇਖ ਲਓ ਤੁਸੀਂ। ਤੇ ਆਪਾਂ ਗੱਲ ਕਰਾਂਗੇ ਹੁਣ ਇਸ ਵੀਡੀਓ ਦੀ। ਕਿਸੇ ਬੰਦੇ ਨੇ ਸਲਾਹ ਦਿੱਤੀ ਸੀ ਵੀ ਜੇ ਨਾ ਵਾਰ-ਵਾਰ ਨਾ ਤਾਂ ਤੇਰੀ ਕੋਈ ਵੀਡੀਓ ਚੱਲਣੀ ਆ, ਤੂੰ ਵਾਰ-ਵਾਰ ਹੱਥ ਜੋੜੀ ਜਾਂਦਾ, ਵੀ ਚੁੱਪ ਕਰਕੇ ਤੂੰ ਨਾ ਇਹਦੇ ਵੀਡੀਓ ਸਕੈਨਰ ਪਾ ਦੇ, ਵੀ ਸੰਗਤਾਂ 100, 50, 20, 30 ਕਰ ਕਰਕੇ ਤੈਨੂੰ ਲੱਖ ਰੁਪਈਆ ਹੋ ਜਾਣਾ, ਤੇ ਉਹ ਲੱਖ ਰੁਪਈਏ ਨਾਲ ਪੂਰੇ ਦਾ ਪੂਰੇ ਕਮਰੇ ਦੀ ਛੱਤ ਚੇਂਜ ਹੋ ਜਾਣੀ ਆ, ਵਧੀਆ ਗਰੀਬ ਦਾ ਸਰ ਜਾਣਾ। ਜਿਹੜੇ ਬੰਦੇ ਨੇ ਸਲਾਹ ਦਿੱਤੀ ਸੀ ਪ੍ਰਧਾਨ ਨੇ, ਉਹਨੇ ਵੀ ਸਕੈਨਰ ਦੇ ਉੱਤੇ 10 ਰੁਪਈਏ ਨਹੀਂ ਪਾਏ। ਦੱਸ ਹੋਰ ਕੌਣ ਪਾਊਗਾ ਜਦੋਂ ਉਹਨੇ ਆਪ ਨਹੀਂ। ਜਾਣੀ ਇਹ ਵੀਡੀਓ ਤਾਂ ਵਿਚਾਰੇ ਜਮੇ ਹੀ 129 ਵਿਊ 'ਤੇ ਹੀ ਖੜ੍ਹ ਗਈ।
ਦੇਖੋ, ਇਹ ਵੀਡੀਓ ਕਿੰਨੇ ਮਿੰਟ ਦੀ? 2.41 ਮਿੰਟਾਂ ਦੀ ਹੈ, ਠੀਕ ਹੈ ਜੀ। ਤੇ ਦੇਖੀ ਕਿੰਨੀ ਗਈ ਹੈ ਇਹ? ਇਹ ਗਈ ਦੇਖੀ 0.53 ਐਵਰੇਜ ਦੇਖਣ ਦੀ। ਤੇ ਇਹਦੇ ਕੀ ਪਰਫਾਰਮੈਂਸ ਹੈ ਜੀ ਇਹਦੀ? 130 ਵਿਊ ਹੋਏ ਨੇ ਜੀ, 1.9, ਯਾਨੀ ਕਿ 2 ਘੰਟੇ ਪੂਰੇ ਕੀਤੇ ਨੇ, 0 ਸਬਸਕ੍ਰਾਈਬਰ ਤੇ 3 ਸੈਂਟ। ਹੁਣ 3 ਸੈਂਟਾਂ ਦੇ ਦੇਖ ਲਓ ਵੀ ਕਿੰਨੇ ਕੁ ਪੈਸੇ ਬਣਦੇ ਆ, ਵੀ ਕਿੰਨੇ ਕੁ ਰੁਪਈਏ ਬਣਦੇ ਆ ਜਿਹੜਾ ਮੈਂ ਉੱਥੇ ਉਹਨਾਂ ਨੂੰ ਦੇ ਕੇ ਆਵਾਂ।
ਸੋ ਬੇਨਤੀ ਇਹੀ ਆ ਅਖੀਰ ਤੇ, ਮੇਰੇ ਲਈ ਨਾ ਕਰਿਆ ਕਰੋ ਕੁਛ ਵੀ, ਜੇ ਤੁਸੀਂ ਕਰਨਾ ਸਮਾਜ ਲਈ ਕਰਨਾ। ਦਿਨ ਦੇ ਵਿੱਚ 5-7 ਮਿੰਟ ਕੱਢਣ ਨਾਲ ਜੇ ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ। ਤੁਹਾਡਾ 1 ਰੁਪਿਆ ਨਹੀਂ ਲੱਗਣਾ, ਅਗਲੇ ਦਾ ਫਾਇਦਾ ਹੋ ਜਾਣਾ, ਕਿ ਨਹੀਂ ਹੁੰਦਾ? ਜਿਹੜੀ ਵੀਡੀਓ ਤੇ ਅਸੀਂ ਇਹ ਕਹਾਂਗੇ ਵੀ ਸਾਡੀ ਵੀਡੀਓ ਪੂਰੀ ਦੇਖਿਓ, ਉਹੀ ਦੇਖਣੀ ਹੈ ਪੂਰੀ, ਬਾਕੀ ਨਹੀਂ ਦੇਖਣੀ ਆ। ਬਾਕੀ ਤਾਂ ਅਸੀਂ ਪਿੰਡ ਦੇ ਪ੍ਰੋਗਰਾਮ ਆ ਜਿਹੜੇ, ਉਹ ਵੈਸੇ ਆਪਣਾ ਕੰਮ ਕੀ ਆ, ਪਿੰਡ ਦਾ ਕੋਈ ਪ੍ਰੋਗਰਾਮ ਕਰਾਉਣਾ ਜਾਂ ਕੋਈ ਬਾਗ ਦੇ ਵਿੱਚ ਕੋਈ ਵੀਡੀਓ ਬਣਾ ਲਈ, ਉਹ ਤਾਂ ਇੱਕ ਆ ਵੀ ਇੱਕ ਤਾਂ ਟਾਈਮ ਪਾਸ ਆ, ਇੱਕ ਕੋਈ ਜਾਣਕਾਰੀ ਹੁੰਦੀ ਆ ਮਾੜੀ ਮੋਟੀ, ਉਹ ਸਾਂਝੀ ਕਰ ਲਈ ਤੁਹਾਡੇ ਨਾਲ, ਹਨਾ। ਪ੍ਰੋਗਰਾਮ ਪਿੰਡ ਦੇ ਤਾਂ ਪਾਈ ਦੇ, ਅਪਲੋਡ ਕਰੀ ਦੇ, ਕਿਉਂਕਿ ਰੀਸ ਪਵੇ ਹੋਰ ਪਿੰਡਾਂ ਨੂੰ ਵੀ ਯਾਰ ਇੰਨੇ pandori ਦੇ ਵਿੱਚ ਇੰਨੇ ਪ੍ਰੋਗਰਾਮ ਹੁੰਦੇ ਆ, ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਕਰੀਏ ਨਾ। ਸੋ ਸਾਰਿਆਂ ਦਾ ਧੰਨਵਾਦ। ਤਾਂ ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।